ਓ ਰਾਣੀ ਕਰਦੀ ਐ ਸਿਆਪੇ, ਡੁੱਬ ਕੇ ਮਰੂੰਗੀ ਮੈਂ ਆਪੇ। ਰਾਣੀ ਕਰਦੀ ਐ ਸਿਆਪੇ,
ਡੁੱਬ ਕੇ ਮਰੂੰਗੀ ਮੈਂ ਆਪੇ।
ਗੌਰਾਂ ਦਿੰਦੀ ਐ ਦਿਲਾਸੇ, ਕਿਉਂ ਖਾਂਦੀ ਜਾਨ ਜੀ?
ਕਿਉਂ ਖਾਂਦੀ ਜਾਨ ਜੀ?
ਓ ਐਡੇ ਹਮ ਰਾਜੇ ਜਾਣਦਾ ਜਹਾਨ ਜੀ। ਰਾਜੇ ਸੁਣ ਮੇਰੀ ਗੱਲ,
ਤੇ ਕਾਲਜੇ ਮਸਲ।
ਕੋਈ ਤੋੜ ਲੈ ਤੂੰ ਹੱਲ, ਮੇਰਾ ਵੱਜ ਗਿਆ ਬਾਣ ਜੀ।
ਵੱਜ ਗਿਆ ਬਾਣ ਜੀ।
ਓ ਐਡੇ ਹਮ ਰਾਜੇ ਜਾਣਦਾ ਜਹਾਨ ਜੀ। ਓ ਵੀਰੋ, ਰਾਣੀ ਕਹਿ ਰਹੀ ਹੈ ਰਾਜੇ ਨੂੰ।
ਉਹ ਕੱਲਾ ਤਾੜੀ ਵਾਲਾ ਰੱਖਿਆ, ਉਹ ਨਾ ਰੱਖ ਵਿੱਚ ਉਹ ਟੰਟਨ ਜੀ ਨਾ। ਬਸ, ਤਾੜੀ ਵਾਲਾ। ਆਪਣੇ ਆਪ ਦੇ। ਬਸ। ਮੈਂ ਤਾਂ ਕਿਹਾ, ਮਹਾਂ ਕਿਆ ਤੇਰਾ ਨਾਂ? ਨੈਬ ਸਲੀਮਪੁਰ ਵਾਲੇ। ਮੈਂ ਕਿਹਾ, ਲੈ ਗੱਡਾ ਰੁਕਣੇ ਵਾਲਾ ਹੈ ਹੀ ਨਹੀਂ ਕੋਈ। ਮਨ ਤਾਂ ਐ ਹੋ ਗਿਆ। ਵਾਹ ਜੀ ਵਾਹ, ਫਿਰ ਵੀ ਰੋਕ ਲਏ। ਲੈ ਵੀਰੋ, ਕਿਆ ਕਿਹਾ? ਜਦ ਨਾ ਚਾਰੇ ਕੋਠੇ ਪੰਡਤ ਨੇ ਖੋਲ੍ਹੇ ਐ, ਤਿੰਨ ਕੋਠੇ ਪੰਡਤ ਨੇ ਖੋਲ੍ਹੇ ਐ, ਕਿਸੇ ਮੈਂ ਨਾਗ ਪਏ ਐ, ਕਿਸੇ ਮੈਂ ਧਤੂਰੇ ਭੰਗ ਪਈ ਐ। ਬਸ ਪੰਡਤ ਤਾਂ ਦੇਖ ਕੇ ਤੰਗ ਹੋ ਗਿਆ, ਨੱਠ ਲਿਆ ਪੰਡਤ। ਬਸ ਨੱਠ ਕੇ ਸ਼ਿਵ ਜੀ ਮਹਾਰਾਜ ਪਾਸ ਆ ਗਿਆ। ਸ਼ਿਵ ਜੀ ਮਹਾਰਾਜ ਨੂੰ ਆ ਕੇ ਕਹਿਣ ਲੱਗਿਆ, ਕਹਾ, ਮਹਾਰਾਜ, ਉਹ ਫੜੋ ਆਪਣੀ ਚਾਬੀਆਂ, ਵੀ ਮੇਰੇ ਤਾਂ ਕੰਮ ਯਾਦ ਆ ਗਿਆ ਇੱਕ। ਜੇ ਤਾਂ ਫੋਨ ਵਾਲਾ ਬੰਦਾ ਹੁੰਦਾ, ਫਿਰ ਤਾਂ ਕਹਿ ਦਿੰਦਾ ਵੀ ਮੇਰੇ ਤਾਂ ਘਰਾਂ ਦੇ ਫੋਨ ਆ ਗਿਆ, ਬਹੁਤ ਜ਼ਰੂਰੀ ਕੰਮ ਪੈ ਗਿਆ। ਇਹ ਤੁਹਾਨੂੰ ਪਤਾ ਹੀ ਹੈ ਵੀ ਬੰਦਾ ਭਾਵੇਂ ਕੰਧ ਕੇ ਪਿੱਛੇ ਖੜਿਆ, ਕਹੂਗਾ ਮੈਂ ਤਾਂ ਮੋਗਾ ਖੜਿਆ ਹਾਂ। ਇਹ ਤਾਂ ਕੋਈ ਬਰਮਚਾਰੀ ਬਣੀ ਹੈ, ਝੂਠ ਕੀ ਪੰਡ ਸਾਰੀ ਮੋਬਾਈਲ ਨੇ ਜਿੰਨਾ ਝੂਠ ਬੋਲਣ ਲਾਈ, ਵੀ ਇੰਨਾ ਕਿਸੇ ਚੀਜ਼ ਨੇ ਲਾਈ ਨਹੀਂ ਜਿੰਨਾ ਮੋਬਾਈਲ ਨੇ ਝੂਠ ਬੋਲਣ ਲਾਈ। ਠੀਕ ਹੈ ਵੀਰੋ, ਜੇ ਤਮੇ ਕੋਈ ਸਮਾਨ ਵੀ ਮੰਗਾ ਰਹੇ, ਅਗਲਾ ਚਾਹੇ ਖੈੜੇ ਹੋਵੇ, ਦੱਸੂਗਾ ਮੈਂ ਤਾਂ ਜੰਡ ਪਰ ਆ ਗਿਆ। ਲੈ ਵੀਰੋ, ਇਤਨੀ ਉਹ ਪੰਡਤ ਨੇ ਕਿਹਾ, ਕਹਾ, ਮਹਾਰਾਜ, ਮੇਰੇ ਤਾਂ ਕੰਮ ਯਾਦ ਆ ਗਿਆ, ਸ਼ਿਵ ਜੀ ਮਹਾਰਾਜ ਕੀ ਮਾਇਆ ਰਚੀ ਵੀ ਥੀ। ਔਰ ਕਹਾ, ਮਹਾਰਾਜ, ਐ ਨਾ ਕਰੋ ਪੰਡਤ ਜੀ, ਕੁਛ ਖਾ ਪੀ ਕੇ ਜਾਓ। ਨਹੀਂ, ਨਹੀਂ ਮਹਾਰਾਜ, ਮੈਨੂੰ। ਔਰ ਕਹਾ, ਲੈ ਚੌਥੇ ਕੋਠੇ ਕੀ ਫੜ ਚਾਬੀ, ਅੱਜ ਆ ਕੇ ਕੋਠਾ ਖੋਲ੍ਹ ਲੈ। ਓ ਵੀਰੋ, ਪੰਡਤ ਡਰਦਾ ਡਰਦਾ ਵੀ ਇਹ ਸਾਧ ਹੋਆ, ਇਹਨਾਂ ਕਾ ਇਤਬਾਰ ਵੀ ਕੋਈ ਨਹੀਂ ਹੈ, ਵੀ ਇਹਨਾਂ ਕਾ ਇਤਬਾਰ ਵੀ ਕੋਈ ਨਹੀਂ। ਡਰਦੇ ਡਰਦੇ ਪੰਡਤ ਨੇ ਚਾਬੀ ਚੌਥੇ ਕੋਠੇ ਕੀ ਫੜ ਲਈ। ਉਹ ਚੌਥਾ ਕੋਠਾ ਜਦ ਪੰਡਤ ਨੇ ਖੋਲ੍ਹਿਆ, ਭਾਂਤ ਭਾਂਤ ਕੀ ਚੀਜ਼। ਰਾਣੀ ਚਿੱਠੀ ਮੈਂ ਲਿਖਾਵਾਂ, ਬਹੁਤੀ ਜਾਨਾਂ ਮੈਂ ਮੰਗਾਵਾਂ। ਰਾਣੀ ਚਿੱਠੀ ਮੈਂ ਲਿਖਾਵਾਂ।
ਮੋਤੀ ਚੰਨ ਮੈਂ ਮੰਗਾਵਾਂ।
ਓਏ ਇੱਕ ਸਾਲ ਅਟਕਾ ਮੈਂ ਤੋੜ ਦੂੰ ਗਮਾਨ ਜੀ।
ਤੋੜ ਦੂੰ ਗਮਾਨ ਜੀ।
ਓ ਐਡੇ ਹਮੇ ਲਾੜੇ
ਜਾਨ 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 ਜੀ।
ਕਹਾ ਕਰਦਿਆਂ ਬਾਤ ਕਰਾਰੀ, ਉਹ ਸ਼ਿਵ ਜੀ ਨੇ ਅੱਖ ਪੱਟ